ਦਲਵੀਰ ਗੋਲਡੀ ਪਹਿਲਾਂ ਤਾਂ ਗੁੱਸੇ ਹੋਏ ਕਿ ਮੈਨੂੰ ਟਿਕਟ ਨਹੀਂ ਦਿੱਤੀ ਗਈ, ਬਾਅਦ ਦੇ ਵਿੱਚ ਤੁਹਾਡੀ ਕੰਪੇਨ ਵੀ ਆਪਣੇ ਘਰ ਚੋਂ ਸ਼ੁਰੂ ਕਰਾਉਂਦੇ ਆ ਤੇ ਅੱਜ ਪਤਾ ਲੱਗਿਆ ਕਿ ਅਸਤੀਫਾ ਦੇ ਜਾਂਦੇ ਆ।
ਇਸੇ ਨੂੰ ਹੀ ਕਹਿੰਦੇ ਨੇ ਕਾਇਰਤਾ ਦੀ ਪੋਲਿਟਿਕਸ।
ਹੂੰ
ਕਾਇਰਤਾ ਇਸ ਕਰਕੇ ਕਿ ਮੈਨੂੰ ਲੱਗਦਾ ਕਿ ਇਹਦੇ ਖਿਲਾਫ ਉਹਨਾਂ ਨੇ ਦੋ ਤਿੰਨ ਇਨਕੁਆਇਰੀਆਂ ਖੋਲੀਆਂ ਹੋਈਆਂ ਸੀਗੀਆਂ।
ਹੂੰ
ਜਿੱਦਾਂ ਚੱਬੇਵਾਲ ਨੂੰ ਬਾਂਹ ਮਰੋੜ ਕੇ ਲੈ ਗਏ ਨੇ, ਇੱਦਾਂ ਇਹਨੂੰ ਵੀ ਬਾਂਹ ਮਰੋੜ ਕੇ ਲੈ ਗਏ।
ਹੂੰ
ਹੁਣ ਤਿਤਲੀ ਉਹਨੂੰ ਬਣਾਇਆ, ਤਿਤਲੀ ਇਹਨੂੰ ਬਣਾ ਲਿਆ। ਸੋ ਇਹਨੂੰ ਵਿਸ਼ਵਾਸਘਾਤ ਕਹਿੰਦੇ ਨੇ। ਮਤਲਬ ਤੁਸੀਂ ਮੈਨੂੰ ਪਹਿਲਾਂ ਬੁਲਾ ਰਹੇ ਹੋ ਘਰ, ਫਿਰ ਸਾਰੇ ਵਰਕਰ ਬੁਲਾਏ, ਰਾਜਾ ਵੜਿੰਗ ਪ੍ਰੈਜ਼ੀਡੈਂਟ ਆਇਆ, ਮਿਸਿਸ ਭੱਠਲ ਬੈਠੇ, ਸਾਰਾ ਮੀਡੀਆ ਆਇਆ, ਔਰ ਤੁਸੀਂ ਏਡੀ ਵੱਡੀ ਭਾਵਕ ਤਕਰੀਰ ਕੀਤੀ।
ਹੂੰ ਬਿਲਕੁਲ।
ਫਿਰ ਉਸ ਤੋਂ ਬਾਅਦ ਦੋ ਦਿਨ ਬਾਅਦ ਮੈਂ ਫਿਰ ਫੋਨ ਕੀਤਾ, ਮੈਨੂੰ ਆਪਣੇ ਘਰ ਬੁਲਾ ਕੇ ਖਾਣਾ ਖਵਾਇਆ, ਸਾਰੇ ਸ਼ਹਿਰ ਦੇ ਕਾਉਂਸਲਰ ਬੁਲਾਏ, ਚੰਗੇ ਚੰਗੇ ਸਰਪੰਚ ਪਿੰਡਾਂ ਦੇ ਬੁਲਾਏ ਤੇ ਮੇਰੇ ਨਾਲ ਆਪ ਸਟ੍ਰੈਟਜੀ ਡਿਸਕਸ ਕੀਤੀ। ਤੇ ਹੁਣ ਦੋ ਤਿੰਨ ਦਿਨ ਵਿੱਚ ਕੀ ਹੋ ਗਿਆ ਇਸ ਤਰ੍ਹਾਂ ਦਾ?
ਜਦੋਂ ਪਹਿਲੇ ਦਿਨ ਤੁਸੀਂ ਉਹਨਾਂ ਦੇ ਘਰੇ ਗਏ ਹੋ, ਰਾਜਾ ਵੜਿੰਗ ਤੁਹਾਡੇ ਨਾਲ ਸੀ, ਕਾਫੀ ਲੰਬੀ ਗੱਲਬਾਤ ਹੋਈ, ਬਾਅਦ ਜ਼ੋਰ ਸ਼ੋਰ ਦੇ ਨਾਲ ਤੁਹਾਡੇ ਨਾਲ ਵੀ ਤੁਰੇ, ਉਸ ਤੋਂ ਬਾਅਦ ਵੀ ਤੁਸੀਂ ਦੱਸਿਆ ਕਿ ਮੀਟਿੰਗਾਂ ਹੋਈਆਂ, ਕੀ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ? ਤੁਹਾਨੂੰ ਲੱਗਦਾ ਸੀਗਾ ਕਿ ਗੋਲਡੀ ਇਦਾਂ ਕਰਨਗੇ? ਤੁਸੀਂ ਇਹ ਵੀ ਗੱਲ ਕਹੀ ਸੀ ਕਿ ਮੈਨੂੰ ਝੰਡੀ ਮਿਲੇ ਨਾ ਮਿਲੇ, ਜੇਕਰ ਸਰਕਾਰ ਆਉਂਦੀ ਆ ਤਾਂ ਗੋਲਡੀ ਦੀ ਗੱਡੀ ਤੇ ਮੈਂ ਜ਼ਰੂਰ ਝੰਡੀ ਲਵਾਉਂਗਾ।
ਪਰ ਮੈਨੂੰ ਹਾਂ, ਮੈਂ ਸੋਚਿਆ ਇਹ ਹੋਇਆ ਸੀਗਾ ਕਿ ਇਦਾਂ ਦੇ ਨੌਜਵਾਨਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਜਿਹੜੀ Aam Aadmi Party ਨੇ, ਜਿਹੜੇ ਮੁੱਖ ਮੰਤਰੀ Bhagwant Maan ਨੇ ਉਹਨਾਂ ਨੂੰ ਵਾਈਫ ਦੀ, ਗੋਲਡੀ ਦੀ ਵਾਈਫ ਨੂੰ ਮਾੜਾ ਬੋਲਣ ਵਾਲੇ ਬੰਦੇ ਨੂੰ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ, ਅੱਜ ਉਹਨਾਂ ਦੇ ਨਾਲ ਜੇ ਸਟੇਜਾਂ ਸਾਂਝੀਆਂ ਕਰਨਗੇ, ਪਾਰਟੀ ਸਾਂਝੀ ਕਰਨਗੇ, ਸਾਰਾ ਕੁਝ ਸਾਂਝਾ ਕਰਨਗੇ, ਫਿਰ ਆਪਣੀ ਘਰ ਵਾਲੀ ਨੂੰ ਕੀ ਸ਼ਕਲ ਦਿਖਾਉਣਗੇ?
ਪਤਾ ਨਹੀਂ ਹੁਣ ਇਹ ਤਾਂ ਉਹਦੀ ਆਤਮਾ ਜਾਣਦੀ ਹੈ ਜਾਂ ਸਾਡੀ ਉਹ ਬੱਚੀ ਦੀ ਆਤਮਾ ਜਾਣਦੀ ਹੈ ਕਿ ਉਹ ਕਿੱਦਾਂ ਫੇਸ ਕਰਨਗੇ ਇਹਨਾਂ ਲੋਕਾਂ ਨੂੰ। ਨਾਲੇ ਹਲੇ ਪਤਾ ਨਹੀਂਗਾ ਕਿ ਉਹ ਈਡੀ ਦੀ ਤਿਤਲੀ ਬਣਨ ਜਾ ਰਹੇ ਨੇ ਕਿ ਵਿਜੀਲੈਂਸ ਪੁਲਿਸ ਦੀ ਤਿਤਲੀ ਬਣਨ ਜਾ ਰਹੇ। ਮੇਰੇ ਖਿਲਾਫ ਨਾ ਹੁਣ ਮਲਟੀਪਲ ਸ਼ਕਤੀਆਂ ਹੋਣੀਆਂ ਮੈਦਾਨ 'ਚ, ਇਕੱਲਾ ਗੋਲਡੀ ਦਾ ਇੱਕ ਸਿਰਫ ਮੋਹਰਾ ਨਾ।
ਹੂੰ ਮੀਤ ਹੇਰ ਕਹਿੰਦੇ ਕਿ ਜਿਵੇਂ ਚਰਨਜੀਤ ਸਿੰਘ ਚੰਨੀ ਭਦੌੜ ਤੋਂ ਹਾਰ ਕੇ ਮੁੜੇ ਨਹੀਂ, ਕਹਿੰਦੇ ਇਸੇ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਵੀ ਸੰਗਰੂਰ 'ਚ ਨਹੀਂ ਮੁੜਨਾ।
ਮੈਨੂੰ ਤਾਂ ਬਰਨਾਲੇ ਵਾਲੇ ਨੇ ਕਿਹਾ ਕਿ ਸਾਨੂੰ ਨਹੀਂ ਕਦੀ ਧੰਨਵਾਦ ਕਰਨਾ ਹੈ। ਜਿਹੜਾ ਬੰਦਾ ਬਰਨਾਲੇ 'ਚ ਰਹਿ ਕੇ ਆਪਣੇ ਬਰਨਾਲੇ ਦੇ ਵੋਟਰ ਦਾ ਧੰਨਵਾਦ ਨਹੀਂ ਕਰਦਾ, ਉਹਨਾਂ ਦੇ ਫੋਨ ਨਹੀਂ ਚੱਕਦਾ, ਉਹਨਾਂ ਦਾ ਕੰਮ ਨਹੀਂ ਕਰਦਾ, ਇਹ ਦੂਜੇ ਨੂੰ ਕੀ ਨਸੀਹਤ ਦਿੰਦਾ ਵਾ? ਮੀਤ ਹੇਅਰ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ। ਔਰ ਇਹਨੂੰ ਦੋ ਹਜ਼ਾਰ ਸਤਾਰਾਂ ਦੀ ਟਿਕਟ ਨਹੀਂ ਸੀ ਦਿੰਦਾ Bhagwant Maan ਲੈਣ ਦਿੰਦਾ, ਕਿਉਂਕਿ ਇਹਦੀ ਰਿਸ਼ਤੇਦਾਰੀ ਸੀ ਫੂਲਕਾ ਸਾਹਿਬ ਨਾਲ।
ਅੱਛਾ। ਹੂੰ
ਮੈਂ ਇਹਦੀ ਮਦਦ ਕਰਦਾ ਨਾ ਇਹਨੂੰ, ਮੈਂ ਮੈਂ ਦਵਾਈ ਟਿਕਟ।
ਪੰਜਾਬ ਦੀ ਸਭ ਤੋਂ ਹੌਟ ਸੀਟ ਸੰਗਰੂਰ ਦੀ ਇਲੈਕਸ਼ਨ ਜਿਹੜੀ ਹੈ ਉਹ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਭਖਦੀ ਜਾ ਰਹੀ ਹੈ। ਬਹੁਤ ਵੱਡੀ ਅੱਜ ਡਿਵੈਲਪਮੈਂਟ ਹੋਈ ਹੈ। ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਦਲਵੀਰ ਸਿੰਘ ਗੋਲਡੀ, ਜਿਹੜੇ ਕਿ ਕੁਝ ਦਿਨ ਪਹਿਲਾਂ ਟਿਕਟ ਨਾ ਮਿਲਣ ਕਾਰਨ ਨਾਰਾਜ਼ ਹੋਏ, ਬਾਅਦ ਦੇ ਵਿੱਚ ਮੰਨੇ ਤੇ ਹੁਣ ਫੇਰ ਨਾਰਾਜ਼ ਹੋਏ, ਫੋਨ ਬੰਦ ਕਰਕੇ ਬਾਅਦ ਚ ਅਸਤੀਫਾ ਜਿਹੜਾ ਦੇ ਦਿੱਤਾ ਗਿਆ। ਮੇਰੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ, ਜਿਹੜੇ ਕਿ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਸੋਚਦੇ ਆ ਉਹ ਇਸ ਸਾਰੇ ਘਟਨਾਕ੍ਰਮ ਦੇ ਬਾਰੇ। ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ।
ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਕਿ ਦਲਵੀਰ ਗੋਲਡੀ ਪਹਿਲਾਂ ਤਾਂ ਗੁੱਸੇ ਹੋਏ ਕਿ ਮੈਨੂੰ ਟਿਕਟ ਨਹੀਂ ਦਿੱਤੀ ਗਈ, ਬਾਅਦ ਦੇ ਵਿੱਚ ਤੁਹਾਡੀ ਕੰਪੇਨ ਵੀ ਆਪਣੇ ਘਰ ਚੋਂ ਸ਼ੁਰੂ ਕਰਾਉਂਦੇ ਆ ਤੇ ਅੱਜ ਪਤਾ ਲੱਗਿਆ ਕਿ ਅਸਤੀਫਾ ਦੇ ਜਾਂਦੇ ਆ?
ਦੇਖੋ, ਇਸੇ ਤਰ੍ਹਾਂ ਹੀ ਪੋਲੀਟੀਕਲ ਲੀਡਰਸ ਨੇ ਸਾਰੇ ਦੇਸ਼ ਵਿੱਚ ਆਪਣੀ ਕ੍ਰੈਡਿਟ ਕ੍ਰੈਡੀਬਿਲਿਟੀ ਗਵਾਈ ਹੈ।
ਹੂੰ
ਹੁਣ ਮਤਲਬ ਤੁਸੀਂ ਆਪੇ ਗਿਣਾਤਾ ਕਿ ਚੰਦ ਦਿਨਾਂ ਦੇ ਵਿੱਚ ਫਲਿੱਪ ਫਲੌਪ, ਕਦੀ ਇੱਧਰ ਕਦੀ ਇੱਧਰ, ਉਹਦੇ 'ਚ ਮੇਰਾ ਤਾਂ ਕੋਈ ਨੁਕਸਾਨ ਨਹੀਂ ਹੋਇਆ। ਇੱਕ ਇਹ ਗੋਲਡੀ ਇੱਕ ਨੌਜਵਾਨ ਅਪਕਮਿੰਗ ਲੀਡਰ ਸੀਗਾ, ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਰਿਹਾ, ਬਹੁਤ ਥੋੜੀ ਜਿਹੀ ਉਮਰ ਵਿੱਚ ਐਮਐਲਏ ਬਣ ਗਿਆ। ਬੜਾ ਰੇਅਰਲੀ ਇੰਨੀ ਉਮਰ ਵਿੱਚ ਲੋਕਾਂ ਨੂੰ ਮੌਕਾ ਮਿਲਦਾ, ਕਈ ਵਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ, ਐਮਐਲਏ ਨਹੀਂ ਬਣ ਹੁੰਦਾ।
ਬਿਲਕੁਲ ਠੀਕ।
ਹੁਣ ਇੰਨਾ ਕੀ ਉਤਾਵਲਾ ਹੋ ਗਿਆ ਸੀਗਾ ਕਿ ਉਹ ਇੱਕਦਮ ਪਾਰਟੀ ਛੱਡ ਗਿਆ। ਔਰ ਇਹ ਉਹੀ ਵਿਅਕਤੀ ਆ ਜਿਹੜਾ Aam Aadmi Party ਨੂੰ ਰੋਜ਼ ਕੋਸਦਾ ਸੀ ਔਰ ਸੌਹਾਂ ਖਾਂਦਾ ਸੀਗਾ ਕਿ ਮੈਂ ਬੜਾ ਪੱਕਾ ਟਕਸਾਲੀ ਕਾਂਗਰਸ ਦਾ ਲੀਡਰ ਹਾਂ ਜਾਂ ਮੈਂ ਨਾਲ ਦ੍ਰਿੜ। ਸੋ ਮੈਨੂੰ ਲੱਗਦਾ ਕਿ ਇਹਨੂੰ ਇਸੇ ਨੂੰ ਹੀ ਕਹਿੰਦੇ ਨੇ ਕਾਇਰਤਾ ਦੀ ਪੋਲਿਟਿਕਸ। ਕਾਇਰਤਾ ਇਸ ਕਰਕੇ ਕਿ ਮੈਨੂੰ ਲੱਗਦਾ ਕਿ ਇਹਦੇ ਖਿਲਾਫ ਉਹਨਾਂ ਨੇ ਦੋ ਤਿੰਨ ਇਨਕੁਆਇਰੀਆਂ ਖੋਲੀਆਂ ਹੋਈਆਂ ਸੀਗੀਆਂ ਕਾਂਗਰਸ ਦੇ ਰਾਜ ਵੇਲੇ। ਕੋਈ ਵਟਐਵਰ he has done, ਉਹ ਰੱਬ ਜਾਣਦਾ ਵਾ। ਜੋ ਮੈਨੂੰ ਸੁਣਨ ਵਿੱਚ ਆਇਆ ਕਿ ਤਿੰਨ ਤੇ ਦੋ ਜਾਂ ਤਿੰਨ ਇਨਕੁਆਇਰੀਆਂ ਵਿਜੀਲੈਂਸ ਕਰ ਰਹੀ ਸੀਗੀ। ਤੋ if there is every possibility ਕਿ ਜਿੱਦਾਂ ਚੱਬੇਵਾਲ ਨੂੰ ਬਾਂਹ ਮਰੋੜ ਕੇ ਲੈ ਗਏ ਨੇ, ਇੱਦਾਂ ਇਹਨੂੰ ਵੀ ਬਾਂਹ ਮਰੋੜ ਕੇ ਲੈ ਗਏ। ਹੁਣ ਤਿਤਲੀ ਉਹਨੂੰ ਬਣਾਇਆ, ਤਿਤਲੀ ਇਹਨੂੰ ਬਣਾ ਲਿਆ। ਸੋ ਇੱਕ ਐਮਐਲਏ ਦੀ ਹੈਸੀਅਤ ਕੀ ਇੱਕ ਤਿਤਲੀ ਰਹਿ ਗਈ ਹੈ? ਮਤਲਬ ਮਜ਼ਾਕ ਬਣ ਜਾਂਦਾ ਸਾਰਿਆਂ ਦਾ।
ਬਿਲਕੁਲ।
ਔਰ ਮੈਂ ਜਿੱਦਾਂ ਕਿਹਾ ਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈਗੀਆਂ, ਇਹ ਬਹੁਤ ਇੱਕ ਹਿਊਜ ਇਲੈਕਸ਼ਨ ਹੈ। ਇਹਦੇ ਆਲਮੋਸਟ ਚੌਦਾਂ ਲੱਖ ਪੰਦਰਾਂ ਲੱਖ ਵੋਟਰ ਹੈਗਾ ਇਲੈਕਟੋਰੇਟ, ਤੇ ਉਹਦੇ ਵਿੱਚ ਕੋਈ ਇੰਡੀਵਿਜੂਅਲਸ ਮੈਟਰ ਨਹੀਂ ਕਰਦੇ। ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਜਿਹੜਾ ਆਪਾਂ ਕੈਂਪੇਨ ਕਹਿੰਦੇ ਨਾ, ਇਹ ਆਪਣੀ ਇੱਕ ਪੁਰਾਣਾ ਸਿਸਟਮ ਬਣਿਆ ਕਿ ਅਸੀਂ ਰੀਚ ਆਊਟ ਕਰਦੇ ਮੈਕਸਿਮਮ ਲੋਕਾਂ ਨੂੰ। ਤੁਸੀਂ ਬਹੁਤ ਜ਼ੋਰ ਲਾ ਕੇ ਜਿਹੜਾ ਵੀ ਉਮੀਦਵਾਰ ਆ ਉਹ ਬਹੁਤ ਜ਼ੋਰ ਲਾਊਗਾ ਤੇ ਪਰਸਨਲੀ ਪਰਸਨਲੀ ਤਾਂ ਮਤਲਬ ਬਹੁਤ ਥੋੜੇ ਬੰਦਿਆਂ ਨੂੰ ਮਿਲ ਸਕੂਗਾ, ਲੇਕਿਨ ਉਹ ਵਿਜ਼ਿਬਿਲਿਟੀ ਦਿਖਾ ਦੇਵੇ ਜਾਂ ਇਕੱਠ ਕਰਕੇ ਲੰਘ ਜਾਵੇ ਤਾਂ ਉਹ ਲੱਖ ਬੰਦੇ ਤੋਂ ਜ਼ਿਆਦਾ ਟੱਚ ਨਹੀਂ ਕਰਦਾ। ਉਹ ਬਾਕੀ ਬਾਰਾਂ ਤੇਰਾਂ ਲੱਖ ਨੇ ਤਾਂ ਤੁਹਾਡੀ ਛਵੀ ਦੇਖਣੀ ਆ, ਤੁਹਾਡਾ ਕਿਰਦਾਰ ਦੇਖਣਾ, ਤੁਹਾਨੂੰ ਦੂਰੋਂ ਬੈਠੇ ਇਸ ਤਰ੍ਹਾਂ ਨਾਲ ਵੋਟਾਂ ਪੈਂਦੀਆਂ। ਸੋ ਕਿਸੇ ਇਦਾਂ ਵਿਅਕਤੀ 'ਚ ਜਾਣ ਨਾਲ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, but but I personally feel ਕਿ ਇਹਨੂੰ ਵਿਸ਼ਵਾਸਘਾਤ ਕਹਿੰਦੇ ਨੇ। ਮਤਲਬ ਤੁਸੀਂ ਮੈਨੂੰ ਪਹਿਲਾਂ ਬੁਲਾ ਰਹੇ ਹੋ ਘਰ, ਫਿਰ ਸਾਰੇ ਵਰਕਰ ਬੁਲਾਏ, ਰਾਜਾ ਵੜਿੰਗ ਪ੍ਰੈਜ਼ੀਡੈਂਟ ਆਇਆ, ਮਿਸਿਸ ਭੱਠਲ ਬੈਠੇ, ਸਾਰਾ ਮੀਡੀਆ ਆਇਆ ਔਰ ਤੁਸੀਂ ਏਡੀ ਵੱਡੀ ਭਾਵਕ ਤਕਰੀਰ ਕੀਤੀ। ਫਿਰ ਉਸ ਤੋਂ ਬਾਅਦ ਦੋ ਦਿਨ ਬਾਅਦ ਮੈਂ ਫਿਰ ਫੋਨ ਕੀਤਾ, ਮੈਨੂੰ ਆਪਣੇ ਘਰ ਬੁਲਾ ਕੇ ਖਾਣਾ ਖਵਾਇਆ, ਸਾਰੇ ਸ਼ਹਿਰ ਦੇ ਕਾਉਂਸਲਰ ਬੁਲਾਏ, ਚੰਗੇ ਚੰਗੇ ਸਰਪੰਚ ਪਿੰਡਾਂ ਦੇ ਬੁਲਾਏ ਤੇ ਮੇਰੇ ਨਾਲ ਆਪ ਸਟ੍ਰੈਟਜੀ ਡਿਸਕਸ ਕੀਤੀ। ਤੇ ਹੁਣ ਦੋ ਤਿੰਨ ਦਿਨ ਵਿੱਚ ਕੀ ਹੋ ਗਿਆ ਇਸ ਤਰ੍ਹਾਂ ਦਾ?
ਮੈਂ ਉਹੀ ਪੁੱਛਣਾ ਚਾਹੁੰਦਾ ਸੀ, ਜਦੋਂ ਪਹਿਲੇ ਦਿਨ ਤੁਸੀਂ ਉਹਨਾਂ ਦੇ ਘਰੇ ਗਏ ਹੋ, ਰਾਜਾ ਵੜਿੰਗ ਤੁਹਾਡੇ ਨਾਲ ਸੀ, ਕਾਫੀ ਲੰਬੀ ਗੱਲਬਾਤ ਹੋਈ, ਬਾਅਦ ਜ਼ੋਰ ਸ਼ੋਰ ਦੇ ਨਾਲ ਤੁਹਾਡੇ ਨਾਲ ਵੀ ਤੁਰੇ, ਉਸ ਤੋਂ ਬਾਅਦ ਵੀ ਤੁਸੀਂ ਦੱਸਿਆ ਕਿ ਮੀਟਿੰਗਾਂ ਹੋਈਆਂ, ਕੀ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ? ਤੁਹਾਨੂੰ ਲੱਗਦਾ ਸੀਗਾ ਕਿ ਗੋਲਡੀ ਇਦਾਂ ਕਰਨਗੇ?
ਨਹੀਂ, ਮੈਨੂੰ ਤਾਂ ਕੋਈ ਇਸ ਤਰ੍ਹਾਂ ਦਾ ਫੀਲਿੰਗ ਨਹੀਂ ਆਈ, because ਮੈਂ ਪਰਸਨਲੀ ਦੇਖਿਆ ਉਹਨੂੰ ਕਿ ਮੈਂ ਤਾਂ ਆਪਣੀ ਤਕਰੀਰ 'ਚ ਉਹਨੂੰ ਸਗੋਂ ਆਪਣੇ ਬੱਚਿਆਂ ਵਾਂਗੂ ਕਿਹਾ ਸੀਗਾ ਕਿ ਇਹ ਮੇਰੇ ਜਿੱਦਾਂ ਮਹਿਤਾਬ ਮੇਰਾ ਬੇਟਾ ਹੈ, ਤੇ ਉਸ ਤਰ੍ਹਾਂ ਨਾਲ ਮੈਂ ਇਹਨੂੰ ਪਿਆਰ ਕਰਦਾ ਸੀਗਾ ਔਰ ਮੈਂ ਤਾਂ ਇਹਨੂੰ ਬਹੁਤ ਕੁਝ, I would if given a chance in my life, ਤੇ ਮੈਂ ਤਾਂ ਇਹਨੂੰ ਪੋਲੀਟੀਕਲੀ ਪ੍ਰਮੋਟ ਕਰਨਾ ਸੀਗਾ। ਪਰ ਮੈਨੂੰ
ਤੁਸੀਂ ਇਹ ਵੀ ਗੱਲ ਕਹੀ ਸੀ ਕਿ ਮੈਨੂੰ ਝੰਡੀ ਮਿਲੇ ਨਾ ਮਿਲੇ, ਜੇਕਰ ਸਰਕਾਰ ਆਉਂਦੀ ਆ ਤਾਂ ਗੋਲਡੀ ਦੀ ਗੱਡੀ ਤੇ ਮੈਂ ਜ਼ਰੂਰ ਝੰਡੀ ਲਵਾਉਂਗਾ।
ਹਾਂ, ਮੈਂ ਸੋਚਿਆ ਇਹ ਹੋਇਆ ਸੀਗਾ ਕਿ ਇਦਾਂ ਦੇ ਨੌਜਵਾਨਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ, ਪੜ੍ਹੇ ਲਿਖੇ ਹੋਣ, ਥੋੜ੍ਹੀ ਯੋਗਤਾ ਰੱਖਦੇ ਹੋਣ, but I don't know ਕਿ ਇੰਨਾ ਇੱਕ ਕਿਸਮ ਦਾ ਲਾਈਟ ਵੇਟ ਹੈ। Then ਮੇਰਾ ਤਾਂ ਫਿਰ ਵੀ ਕੁਝ ਨਹੀਂ ਜਾਣਾ, ਚਲੋ ਮੈਂ ਤਾਂ ਜੋ ਲੜੂੰਗਾ ਭਿੜੂੰਗਾ, ਤੇ ਮੇਰੇ ਤਾਂ ਲਾਈਫ ਦਾ ਸਟਰਗਲ ਪੁਰਾਣੇ ਤਿੰਨ ਦਹਾਕਿਆਂ ਦੀ ਚੱਲ ਰਹੀ ਹੈ। I am used to this struggle, ਪਰ ਇਹਨੇ ਮੇਰੇ ਹਿਸਾਬ ਦੇ ਨਾਲ ਆਪਣੇ ਪੈਰਾਂ 'ਚ ਕੁਹਾੜੀ ਮਾਰੀ। That is a fair comment. ਔਰ ਮੈਂ ਸਮਝਦਾ ਕਿ ਇਹਦਾ ਲੰਬਾ ਪੋਲੀਟੀਕਲ ਕੈਰੀਅਰ ਸੀ, ਉਹਨੂੰ ਕੱਟ ਸ਼ਾਰਟ ਕੀਤਾ। ਹੁਣ ਲੋਕੀ ਇਹਨੂੰ ਮਤਲਬ ਉਹ ਸਤਿਕਾਰ ਨਾਲ ਨਹੀਂ ਕਦੀ ਦੇਖਣਗੇ। ਤੁਹਾਨੂੰ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਇਹਦੇ ਨਤੀਜੇ ਪਤਾ ਲੱਗੇ।
ਸਾਡੇ ਨਾਲ ਵੀ ਗੱਲਾਂ ਬਾਤਾਂ ਉਹਨਾਂ ਦੀਆਂ ਹੋਈਆਂ, ਉਹ ਕਹਿੰਦੇ ਸੀ ਮੈਂ ਤਾਂ ਦਾਗ ਹੀ ਨਹੀਂ ਨਾ ਲਾਉਣਾ। ਕਹਿੰਦੇ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਯਾਰ ਠੀਕ ਹੈ, ਜੇ ਤੈਨੂੰ ਟਿਕਟ ਨਹੀਂ ਦਿੱਤੀ ਤਾਂ ਕਾਂਗਰਸ ਨੇ ਕਿਸੇ ਚੰਗੇ ਬੰਦੇ ਨੂੰ ਟਿਕਟ ਦਿੱਤੀ ਹੈ, ਕਿਸੇ ਮਾੜੇ ਨੂੰ ਨਹੀਂ ਦਿੱਤੀ, ਆਪਾਂ ਇਹਦੇ ਨਾਲ ਚੱਲਣਾ। ਫਿਰ ਤੁਹਾਨੂੰ ਕੀ ਲੱਗਿਆ ਕਿ ਕੀ ਹੋ ਗਿਆ?
ਮੈਨੂੰ ਲੱਗਦਾ ਕਿ ਦੇਖੋ, ਗੱਲ ਇਹ ਆ ਕਿ ਮੇਰੇ ਖਿਲਾਫ ਨਾ ਹੁਣ ਮਲਟੀਪਲ ਸ਼ਕਤੀਆਂ ਹੋਣੀਆਂ ਮੈਦਾਨ 'ਚ।
ਹੂੰ
ਕੱਲਾ ਗੋਲਡੀ ਦਾ ਇੱਕ ਸਿਰਫ ਮੋਹਰਾ ਨਾ, ਇਹਦੇ ਪਿੱਛੇ ਕਈ ਸਰਕਾਰਾਂ, ਕੇਂਦਰ ਦੀ ਸਰਕਾਰ, ਭਗਵੰਤ ਦਾ ਪੂਰਾ ਜ਼ੋਰ ਲੱਗਣਾ ਮਤਲਬ ਕਿ ਕਿਸੇ ਤਰੀਕੇ ਨਾਲ ਖੈਰੇ ਨੂੰ ਰੋਕਿਆ ਜਾਵੇ। ਇਹ ਤਾਂ ਹੁਣ ਲੋਕਾਂ ਦੀ ਕਚਹਿਰੀ 'ਚ ਲੋਕਾਂ ਦੇ ਮੁਨੱਸਰ ਹੈ ਕਿ ਉਹਨਾਂ ਨੇ ਕਿਸ ਵਿਅਕਤੀ ਨੂੰ ਪਾਰਲੀਮੈਂਟ 'ਚ ਭੇਜਣਾ। ਖੈਰੇ ਨੂੰ ਭੇਜਣਾ ਜਿਹੜਾ ਕਿ ਪਿਛਲੇ ਤਿੰਨ ਦਹਾਕਿਆਂ ਤੋਂ ਲੜ ਰਿਹਾ ਵਾ, ਇੰਨਾ ਜ਼ੁਲਮ ਸਿਹਾ, ਜੇਲ੍ਹਾਂ ਕੱਟੀਆਂ, ਪਰ ਫਿਰ ਵੀ ਮੁੱਦਿਆਂ ਤੇ ਕਾਇਮ ਆ। ਔਰ ਮੁੱਦੇ ਵੀ ਕੋਈ ਛੋਟੇ ਮੋਟੇ ਨਹੀਂ। ਮੈਂ ਐਨਐਸਏ ਦਾ ਵਿਰੋਧ ਕਰ ਸਕਦਾ ਵਾਂ, ਕੋਈ ਨਹੀਂ ਕਰ ਸਕਦਾ। ਮੈਂ ਯੂਆਪਾ ਦਾ ਵਿਰੋਧ ਕਰ ਸਕਦਾ, ਯੂਏਪੀਏ ਦੇ ਕਾਲੇ ਕਾਨੂੰਨ ਦਾ, ਔਰ ਉਹਦਾ ਖਮਿਆਜ਼ਾ ਮੈਂ ਭੁਗਤਿਆ ਈਡੀ ਦੇ ਮੁਕੱਦਮਿਆਂ ਰਾਹੀਂ। ਮੈਂ ਆ ਜਿਹੜੇ ਵੱਡੇ ਮੁੱਦੇ ਨੇ ਵਾਤਾਵਰਣ ਦੇ, ਮੱਤੇਵਾੜੇ ਦੇ ਚੱਕੇ, ਕਿਸਾਨਾਂ ਦੇ ਅੰਦੋਲਨ ਤੱਕ ਪਹੁੰਚਿਆ, ਸ਼ੁਭ ਕਰਨ ਦੀ ਜੋ ਉਹਦੇ ਨਾਲ ਹੱਤਿਆ ਕੀਤੀ ਗਈ ਉਹਦੇ ਪਿੰਡ ਤੱਕ ਗਿਆ, ਡਿਬਡਿਬੇ ਦਾ ਪੋਤਾ ਮਾਰਿਆ ਗਿਆ ਰੁਦਰਪੁਰ, ਮੈਂ ਉਹਦੇ ਭੋਗ ਤੱਕ ਗਿਆ, ਦਿੱਲੀ ਹਾਈ ਕੋਰਟ ਮੂਵ ਕੀਤਾ, ਔਰ ਸਿੱਧੂ ਮੂਸੇਵਾਲੇ ਦੇ ਦੇ ਕਤਲ ਤੇ ਪੂਰਾ ਡਟ ਕੇ ਉਹਨਾਂ ਦਾ ਸਾਥ ਦਿੱਤਾ ਔਰ ਵੱਡੇ ਵੱਡੀਆਂ ਫੋਰਸਸ ਨੂੰ ਚੈਲੰਜ ਕੀਤਾ। ਔਰ ਹੁਣ ਸ਼ਰਾਬ ਦਾ ਇੱਥੇ ਹੋਇਆ, ਇੱਕ ਜ਼ਹਿਰੀਲੀ ਸ਼ਰਾਬ ਦਾ ਮਸਲਾ ਆਇਆ ਸੰਗਰੂਰ ਜ਼ਿਲ੍ਹੇ 'ਚ। ਇਹ ਵੀ ਮੀਤ ਹੇਅਰ ਹੋਣੀਂ ਤਾਂ ਸੰਗਰੂਰ ਦੇ ਰਹਿਣ ਵਾਲੇ ਸੀ ਨਾ, ਇਹ ਤਾਂ ਉੱਥੇ ਤਾਂ ਪੱਚੀ ਕਿਲੋਮੀਟਰ ਨਹੀਂ ਗਏ।
ਬਿਲਕੁਲ।
ਮੈਂ ਕਿੱਥੋਂ ਭੁਲੱਥ ਤੋਂ ਆਣ ਕੇ ਉਹਨਾਂ ਸਾਰੇ ਪੀੜਤ ਗਰੀਬਾਂ ਨੂੰ ਮਿਲਿਆ।
ਮੁੱਖ ਮੰਤਰੀ ਆਪ ਬਹੁਤ ਲੇਟ ਗਏ ਆ।
ਹਾਂ, ਉਹ ਵੀ ਲੇਟ ਗਏ। ਸੋ ਮੇਰਾ ਮਤਲਬ ਕਹਿਣ ਦਾ ਕਿ ਇਹ ਤਾਂ ਲੋਕਾਂ ਨੇ ਦੇਖਣਾ ਹੁਣ ਕਿੱਦਾਂ ਦਾ ਬੰਦਾ ਚਾਹੀਦਾ, ਮੂਕ ਦਰਸ਼ਕ ਚਾਹੀਦਾ, ਬੰਧੂਆ ਮਜ਼ਦੂਰ ਚਾਹੀਦਾ ਕੇਜਰੀਵਾਲ ਦੇ ਸਿਰਫ ਜਿਹੜਾ ਪਿੱਛੇ ਯੈਸ ਮੈਨ ਬਣੇ, ਜਾਂ ਖੈਰੇ ਵਰਗਾ ਬੰਦਾ ਚਾਹੀਦਾ ਜਿਹੜਾ ਉੱਥੇ ਬੇਬਾਕੀ ਦੇ ਨਾਲ ਲੋਕ ਸਭਾ ਦੇ ਵਿੱਚ ਪੰਜਾਬ ਔਰ ਸੰਗਰੂਰ ਦੇ ਮੁੱਦੇ ਚੱਕੇ। ਮੈਂ ਨਹੀਂ ਦੇਖਿਆ ਕਦੀ ਮੀਤ ਹੇਅਰ ਨੂੰ ਆ ਜਿਹੜੇ ਜਿੰਨੇ ਮੁੱਦੇ ਗਿਣਾਏ ਆ ਇਹਨਾਂ ਤੇ ਕੋਈ ਸ਼ਬਦ ਬੋਲਦਾ ਹੋਵੇ, ਕਿਸੇ ਗੱਲ ਤੇ ਇਹਦਾ ਓਪੀਨੀਅਨ ਹੋਵੇ। ਔਰ ਇੱਥੋਂ ਤੱਕ ਕਿ ਉਹਨੂੰ ਤਾਂ ਹੁਣ ਜਿਹੜੇ ਉਹਦੇ ਮਹਿਕਮੇ ਸੀਗੇ, ਕਿੰਨੇ ਮਹਿਕਮੇ ਵਾਪਸ ਲਏ ਭਗਵੰਤ ਨੇ। ਇਹ ਨਿਖਿੱਧ ਹੋਊਗਾ, ਨਲਾਇਕ ਹੋਊਗਾ, ਤਾਂ ਹੀ ਉਹ ਮਹਿਕਮੇ ਵਾਪਸ ਲਏ ਨੇ ਨਾ।
ਇੱਕ ਮੀਤ ਹੇਅਰ ਇਹ ਵੀ ਕਹਿੰਦੇ ਹੁੰਦੇ ਸੀਗੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੀ ਆ ਨੌਕਰੀ ਮਿਲਣੀ ਚਾਹੀਦੀ ਹੈ ਪੰਜਾਬ, ਜਦੋਂ ਉਹ ਸੱਤਾ ਦੇ ਵਿੱਚ ਨਹੀਂ ਸੀ ਹੁੰਦੇ। ਬਾਅਦ ਵਿੱਚ ਵਿਧਾਨ ਸਭਾ 'ਚ ਮੁੱਕਰ ਗਏ, ਉਹ ਕਹਿੰਦੇ ਜੀ ਰੋਕੀਏ ਕਿਵੇਂ ਦੱਸੋ, ਸਾਡੇ ਕੋਲ ਤਾਂ ਕਹਿੰਦੇ ਰੌਲਾ ਪਾਈ ਜਾਂਦੇ ਆ, ਵਿਰੋਧੀਆਂ ਦੇ ਕੋਲ ਕੰਮ ਹੀ ਹੈ ਨਹੀਂ ਕੋਈ।
ਨਹੀਂ, ਉਹਨੇ ਇਹ ਵੀ ਨਹੀਂ ਕਿਹਾ। ਉਹਨੇ ਕਿਹਾ ਕਿ ਜਿਹੜੇ ਬੰਦੇ ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਉਹਨਾਂ ਵਾਸਤੇ ਹੋਣੀਆਂ ਚਾਹੀਦੀਆਂ ਤੇ ਬਾਹਰਲਿਆਂ ਨੂੰ ਨੌਕਰੀਆਂ ਨਹੀਂ ਮਿਲ ਮਿਲਣੀਆਂ ਚਾਹੀਦੀਆਂ, ਉਹ ਅਨਪੜ੍ਹ ਨੇ।
ਹੂੰ ਬਿਲਕੁਲ
ਵਿਧਾਨ ਸਭਾ 'ਚ ਸ਼ਬਦ ਵਰਤਿਆ, ਫਿਰ ਉਦੋਂ ਹੀ ਲੋਕਾਂ ਨੇ ਉਹਦੀ ਵੀਡੀਓ ਪੁਰਾਣੀ ਕੱਢ ਲਈ ਜਦੋਂ ਆਪੋਜੀਸ਼ਨ 'ਚ ਕਹਿੰਦਾ ਸੀਗਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਅਨਪੜ੍ਹ ਤੂੰ ਆ, ਤੈਨੂੰ ਪਤਾ ਨਹੀਂਗਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਲਾਅ ਬਣਿਆ ਹੋਇਆ ਉੱਨੀ ਸੌ ਬਹੱਤਰ ਦਾ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ। ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਉਹਨਾਂ ਨੇ ਅੱਜ ਤੋਂ ਬਵੰਜਾ ਸਾਲ ਪਹਿਲਾਂ ਆਪਣੇ ਹਿਮਾਚਲ ਦੀ ਹੋਂਦ ਨੂੰ ਬਚਾਇਆ, ਨੌਕਰੀਆਂ ਬਚਾ ਲਈਆਂ। ਮੀਤ ਹੇਅਰ ਨੂੰ ਕਹੋ ਮੈਨੂੰ ਹਿਮਾਚਲ ਵਿੱਚ ਸਰਕਾਰੀ ਨੌਕਰੀ ਲੈ ਕੇ ਦੱਸੇ। ਇਸ ਕਰਕੇ ਇਹਨੂੰ ਇਹਨਾਂ ਨੂੰ ਇਲਮ ਘੱਟ ਆ ਔਰ ਇਹ ਸਿਰਫ ਇਦਾਂ ਚੁਟਕਲੇ ਤੰਜ਼ ਕੱਸਣੇ ਜਾਣਦੇ ਨੇ। ਇਹਨਾਂ ਨੂੰ ਕਹੋ ਕਿ ਮੁੱਦਿਆਂ ਦੀ ਗੱਲ ਕਰਨ ਮੇਰੇ ਨਾਲ।
ਹੂੰ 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 ਇੱਕ ਹੋਰ ਉਹਨਾਂ ਨੇ ਅੱਜ ਗੱਲ ਕਹਿਤੀ ਖਹਿਰਾ ਸਾਹਿਬ, ਮੀਤ ਹੇਰ ਕਹਿੰਦੇ ਕਿ ਜਿਵੇਂ ਚਰਨਜੀਤ ਸਿੰਘ ਚੰਨੀ ਭਦੌੜ ਤੋਂ ਹਾਰ ਕੇ ਮੁੜੇ ਨਹੀਂ, ਕਹਿੰਦੇ ਇਸੇ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਵੀ ਸੰਗਰੂਰ 'ਚ ਨਹੀਂ ਮੁੜਨਾ।
ਮੈਨੂੰ ਤਾਂ ਬਰਨਾਲੇ ਵਾਲੇ ਨੇ ਕਿਹਾ ਕਿ ਸਾਨੂੰ ਨਹੀਂ ਕਦੀ ਧੰਨਵਾਦ ਕਰਨਾ ਹੈ। ਜਿਹੜਾ ਬੰਦਾ ਬਰਨਾਲੇ 'ਚ ਰਹਿ ਕੇ ਆਪਣੇ ਬਰਨਾਲੇ ਦੇ ਵੋਟਰ ਦਾ ਧੰਨਵਾਦ ਨਹੀਂ ਕਰਦਾ, ਉਹਨਾਂ ਦੇ ਫੋਨ ਨਹੀਂ ਚੱਕਦਾ, ਉਹਨਾਂ ਦਾ ਕੰਮ ਨਹੀਂ ਕਰਦਾ, ਇਹ ਦੂਜੇ ਨੂੰ ਕੀ ਨਸੀਹਤ ਦਿੰਦਾ ਵਾ? ਔਰ ਮੈਂ ਤਾਂ ਮਤਲਬ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ। ਮੈਨੂੰ ਯਾਦ ਹੈ ਇੱਕ ਵਾਰੀ ਮੈਂ ਫਾਜ਼ਿਲਕਾ ਵੀ ਗਿਆ, ਉੱਥੇ ਗਰਾਊਂਡ ਵਾਟਰ ਖਰਾਬ ਹੋਇਆ ਸੀ, ਉਹਦੇ ਕਰਕੇ ਨਾ ਜ਼ੈਨ ਉਹ ਬੱਚੇ ਪੈਦਾ ਹੋ ਰਹੇ ਸੀਗੇ, ਕੀ ਕਹਿੰਦੇ ਹੁੰਦੇ ਆ ਕਿ ਉਹ ਹੈਂਡੀਕੈਪਡ, ਮਤਲਬ ਕਿਸੇ ਦੀ ਅੱਖਾਂ ਖਰਾਬ ਸੀ ਕਿ ਦਿਮਾਗ ਖਰਾਬ, ਦਿਮਾਗ ਨਹੀਂ ਠੀਕ ਸੀਗੇ।
ਹੈਂਡੀਕੈਪ।
ਬਕੈਨ ਵਾਲਾ ਪਿੰਡ ਮੈਨੂੰ ਯਾਦ ਆ ਗਿਆ, ਮੈਂ ਤਾਂ ਬਕੈਨ ਵਾਲਾ ਵੀ ਗਿਆ ਅਬੋਹਰ ਦੇ ਟੇਲ ਐਂਡ ਦੇ ਉੱਤੇ ਤੱਕ ਜਾ ਕੇ। ਪਰਲੇ ਪਾਸੇ ਮੈਂ ਜਿਹੜੇ ਬਾਰਡਰ ਏਰੀਆਜ਼ ਅਫੈਕਟਡ ਫਾਰਮਰਸ ਆ, ਉਹ ਮੈਂ ਅਟਾਰੀ ਉਟੂਰੀ ਵੀ ਫਿਰਦਾ ਰਿਹਾ। ਮੈਂ ਪਠਾਨਕੋਟ ਤੱਕ ਕੋਈ ਇਸ਼ੂ ਆਇਆ ਉੱਧਰ ਚਲੇ ਗਿਆ, ਜੇ ਬਠਿੰਡੇ ਕੋ ਆਇਆ ਮਸਲਾ ਉੱਥੇ ਚਲੇ ਗਿਆ, ਜੇ ਸ਼ਰਾਬ ਨਾਲ ਬੰਦੇ ਮਰੇ ਤਾਂ ਮੈਂ ਸੰਗਰੂਰ ਚਲੇ ਗਿਆ, ਜੇ ਭਾਨੇ ਸਿੱਧੂ ਨੂੰ ਤੰਗ ਕੀਤਾ ਤਾਂ ਕੋਟ ਦੁੰਨੇ ਚਲੇ ਗਿਆ, ਜੇ ਸਰਬਜੀਤ ਕੌਰ ਨੇ ਕੋਠੀ ਦੱਬੀ ਤਾਂ ਜਗਰਾਉਂ ਚਲੇ ਗਿਆ।
ਜਗਰਾਉਂ ਵੀ ਆ।
ਇਹ ਮੈਨੂੰ ਗਿਣਾਵੇ ਕਿੱਥੇ ਗਿਆ? ਇਹ ਇਹਨੂੰ ਐਂ ਕਰੋ ਸੰਗਰੂਰ ਜ਼ਿਲ੍ਹੇ 'ਚ ਹੀ ਗਿਣਾਵੇ ਮੈਨੂੰ ਕਿੱਥੇ ਗਿਆ, ਕਿਸ ਮਸਲੇ ਨੂੰ ਟੱਚ ਕੀਤਾ। So elected representatives are not for becoming mute spectators ਕਿ ਅਸੀਂ ਮੂਕ ਦਰਸ਼ਕ ਬਣ ਗਏ, ਅਸੀਂ ਬੰਧੂਆ ਮਜ਼ਦੂਰ ਬਣ ਗਏ, ਅਸੀਂ ਸਿਰਫ ਕੇਜਰੀਵਾਲ ਦੀ ਸਪੋਰਟਰ ਕਰਦੇ ਹਾਂ। ਇਸ ਕਰਕੇ ਮੀਤ ਹੇਅਰ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ। ਔਰ ਇਹਨੂੰ ਦੋ ਹਜ਼ਾਰ ਸਤਾਰਾਂ ਦੀ ਟਿਕਟ ਨਹੀਂ ਸੀ ਦਿੰਦਾ Bhagwant Maan ਲੈਣ ਦਿੰਦਾ, ਕਿਉਂਕਿ ਇਹਦੀ ਰਿਸ਼ਤੇਦਾਰੀ ਸੀ ਫੂਲਕਾ ਸਾਹਿਬ ਨਾਲ।
ਅੱਛਾ। ਹੂੰ
ਮੈਂ ਇਹਦੀ ਮਦਦ ਕਰਦਾ ਰਿਹਾ ਇਹਨੂੰ, ਮੈਂ ਮੈਂ ਦਵਾਈ ਟਿਕਟ, ਪਰ ਚਲੋ ਉਹ ਇੱਕ ਅਲੱਗ ਗੱਲ ਹੈ।
ਅੱਛਾ।
ਬਟ Bhagwant Maan ਅੱਜ ਵੀ ਦਿਲੋਂ ਈਰਖਾ ਕਰਦਾ ਇਹਦੇ ਨਾਲ, ਕਿਉਂਕਿ ਉਹਨੂੰ ਹਲੇ ਵੀ ਫੂਲਕਾ ਸਾਹਿਬ ਦਾ ਰਿਸ਼ਤੇਦਾਰ ਸਮਝਦਾ।
ਹੂੰ ਮੈਂ ਥੋੜਾ ਜਿਹਾ ਪਿੱਛੇ ਆਇਆ ਨਾ ਫੇਰ ਇੱਕ ਵਾਰੀ। ਵੈਸੇ ਸਿਆਸਤ ਦਾ ਮਿਆਰ ਜਿਹੜਾ ਖਹਿਰਾ ਸਾਹਿਬ ਬਹੁਤ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਵੀ ਡਿੱਗ ਚੁੱਕਿਆ, ਔਰ ਤੁਸੀਂ ਵੀ ਇਹ ਗੱਲ ਕਹੀ ਹੈ ਕਿ ਸ਼ਾਇਦ ਉਹ ਗੋਲਡੀ ਜਿਹੜੇ ਆ ਉਹ ਆਪ 'ਚ ਚਲ ਜਾਣ। ਜਿਹੜੀ Aam Aadmi Party ਨੇ, ਜਿਹੜੇ ਮੁੱਖ ਮੰਤਰੀ Bhagwant Maan ਨੇ ਉਹਨਾਂ ਨੂੰ ਵਾਈਫ ਦੀ, ਗੋਲਡੀ ਦੀ ਵਾਈਫ ਨੂੰ ਮਾੜਾ ਬੋਲਣ ਵਾਲੇ ਬੰਦੇ ਨੂੰ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ, ਅੱਜ ਉਹਨਾਂ ਦੇ ਨਾਲ ਜੇ ਸਟੇਜਾਂ ਸਾਂਝੀਆਂ ਕਰਨਗੇ, ਪਾਰਟੀ ਸਾਂਝੀ ਕਰਨਗੇ, ਸਾਰਾ ਕੁਝ ਸਾਂਝਾ ਕਰਨਗੇ, ਫਿਰ ਆਪਣੀ ਘਰ ਵਾਲੀ ਨੂੰ ਕੀ ਸ਼ਕਲ ਦਿਖਾਉਣਗੇ?
ਪਤਾ ਨਹੀਂ ਹੁਣ ਇਹ ਤਾਂ ਉਹਦੀ ਆਤਮਾ ਜਾਣਦੀ ਹੈ ਜਾਂ ਸਾਡੀ ਉਹ ਬੱਚੀ ਦੀ ਆਤਮਾ ਜਾਣਦੀ ਹੈ ਕਿ ਉਹ ਕਿੱਦਾਂ ਫੇਸ ਕਰਨਗੇ ਇਹਨਾਂ ਲੋਕਾਂ ਨੂੰ। ਨਾਲੇ ਹਲੇ ਪਤਾ ਨਹੀਂਗਾ ਕਿ ਉਹ ਈਡੀ ਦੀ ਤਿਤਲੀ ਬਣਨ ਜਾ ਰਹੇ ਨੇ ਕਿ ਵਿਜੀਲੈਂਸ ਪੁਲਿਸ ਦੀ ਤਿਤਲੀ ਬਣਨ ਜਾ ਰਹੇ। ਤਾਂ ਹੁਣ ਕੱਲ ਤੱਕ ਪਤਾ ਲੱਗ ਜਾਵੇਗਾ। ਬਟ ਜੋ ਵੀ ਕਰ ਰਹੇ ਨੇ, ਮੇਰਾ ਖਿਆਲ ਹੈ ਕਿ ਬਹੁਤ ਅ, ਅਕਿਰਤ ਘਾਣ ਵਾਲਾ ਕੰਮ ਕਰ ਰਹੇ ਨੇ। ਕਾਂਗਰਸ ਨੇ ਬੜਾ ਕੁਝ ਦਿੱਤਾ ਸੀਗਾ, ਥੋੜਾ ਵੇਟ ਤਾਂ ਕਰਦਾ, ਐਮਪੀ ਵੀ ਬਣ ਜਾਣਾ ਸੀ ਇਹਨੇ, ਸਭ ਕੁਝ ਬਣ ਜਾਣਾ ਸੀ। ਬਟ ਜੋ ਕੁਝ ਹੁਣ ਕਦਮ ਚੱਕੇ ਨੇ, ਇਹਦੇ ਨਾਲ definitely he is is committing a political blunder.
ਜਦੋਂ ਤੁਸੀਂ ਸੁਣਿਆ ਪਹਿਲੀ ਵਾਰੀ ਕਿ ਭਾਈ ਗੋਲਡੀ ਨੇ ਅਸਤੀਫਾ ਦਿੱਤਾ, ਤੁਸੀਂ ਪ੍ਰਚਾਰ ਕਰ ਰਹੇ ਹੋਵੋਗੇ, ਕਿਉਂਕਿ ਹੁਣ ਵੀ ਤੁਸੀਂ ਪ੍ਰਚਾਰ ਦੌਰਾਨ ਹੀ ਸਾਨੂੰ ਟਾਈਮ ਦਿੱਤਾ, ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਗੋਲਡੀ ਨੇ ਅਸਤੀਫਾ ਦੇ ਕੇ, ਪਹਿਲਾਂ ਹੀ ਗੱਲ ਦਿਮਾਗ 'ਚ ਕੀ ਆਈ?
ਨਹੀਂ, ਮੈਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ ਇਦਾਂ ਯਾਰ। ਮੈਨੂੰ ਕੋਈ ਇਦਾਂ, ਦੇਖੋ, ਪੋਲਿਟਿਕਸ ਅਗਰ ਵਿਅਕਤੀ ਵਿਸ਼ੇਸ਼ ਦੇ ਨਾਲ ਘੁੰਮਦੀ ਸਿਰਫ ਕਿ ਇੱਕ ਬੰਦਾ ਮੈਨੂੰ ਜਿਤਾ ਸਕਦਾ, ਇੱਕ ਮੈਨੂੰ ਹਰਾ ਸਕਦਾ, ਤੇ ਫਿਰ ਤਾਂ ਮੇਰੇ ਵਰਗੇ ਬੰਦੇ ਕਦੀ ਜਿੱਤ ਹੀ ਨਾ ਸਕਦੇ ਜ਼ਿੰਦਗੀ ਦੇ ਵਿੱਚ। ਇਹ ਤਾਂ ਲੋਕਾਂ ਨੇ ਜਿ- ਜਿਤਾਉਣਾ ਵਾ। ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਲੋਕਾਂ ਦੀ ਆਵਾਜ਼ ਵਿੱਚ ਰੱਬ ਦੀ ਆਵਾਜ਼ ਆ। ਤੇ ਮੈਂ ਰੱਬ ਦੀ ਪ੍ਰਾਰਥਨਾ ਕਰਦਾ ਵਾਂ ਕਿ ਜੇ ਤੁਹਾਨੂੰ ਲੱਗਦਾ ਵਾ ਕਿ ਮੇਰੇ ਨਾਲ ਬੇਇਨਸਾਫੀ ਹੋਈ ਆ ਜਾਂ ਮੈਨੂੰ ਨੱਪਿਆ ਗਿਆ ਪੋਲਿਟਿਕਸ ਵਿੱਚ, ਮੈਨੂੰ ਦਬਾਇਆ ਗਿਆ ਵਾ, ਮੇਰੇ ਤੇ ਝੂਠੇ ਪਰਚੇ ਦਰਜ ਕੀਤੇ ਹੋਏ ਨੇ, ਤੇ ਫਿਰ ਮੇਰੀ ਤਾਂ ਡੋਰ ਜਿਹੜੀ ਉਹ ਸੰਗਰੂਰ ਦੇ ਵੋਟਰਾਂ ਦੇ ਹੱਥ ਵਿੱਚ ਆ। ਔਰ ਜੋ ਕੁਝ ਇਹ ਬੇਈਮਾਨੀ ਹੋ ਰਹੀ ਹੈ, ਇਹ ਇੱਕ ਸਾਜ਼ਿਸ਼ ਦਾ ਹਿੱਸਾ, ਹਲੇ ਹੋਰ ਸਾਜ਼ਿਸ਼ਾਂ ਵੀ ਅਨਫੋਲਡ ਹੋਣਗੀਆਂ। ਮੈਂ ਤਾਂ ਸੰਗਰੂਰ ਦੇ ਵੋਟਰ ਨੂੰ ਇਹ ਛੱਡ ਦਿੱਤਾ ਕਿ ਮੇਰਾ ਭਵਿੱਖ, ਜੋ ਮੈਂ ਇਮਾਨਦਾਰੀ ਨਾਲ ਕੰਮ ਜ਼ਿੰਦਗੀ 'ਚ ਕੀਤਾ ਤੇ ਗਾਂਹ ਵੀ ਕਰੂੰਗਾ, ਮੇਰਾ ਭਵਿੱਖ ਤੁਹਾਡੇ ਹੱਥ ਵਿੱਚ ਆ।
ਮੈਂ
ਇਦਾਂ ਦੇ ਕਈ ਗੋਲਡੀ ਆਉਣੇ ਤੇ ਕਈ ਜਾਣੇ ਹਲੇ।
ਖਹਿਰਾ ਸਾਹਿਬ, ਲਾਸਟ ਸਵਾਲ ਹੈ, ਆ ਲੋਕਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਔਰ ਕਿਹਦੇ ਨਾਲ ਹੁਣ ਦੀ ਸਥਿਤੀ ਦੇ ਮੁਤਾਬਕ ਤੁਸੀਂ ਜਿਹੜਾ ਆਪਣਾ ਮੁਕਾਬਲਾ ਮੰਨ ਰਹੇ ਹੋ?
ਦੇਖੋ, ਮੈਂ ਬਿਲਕੁਲ ਜੈਨੂਅਨਲੀ ਕਹਿ ਰਿਹਾ ਕਿ ਮੈਨੂੰ ਆਰਗੈਨਿਕਲੀ ਵੋਟ ਪੈਣੀ ਹੈ।
ਹੂੰ
ਮੈਨੂੰ ਕਿਸੇ ਕਿਸੇ ਦੇ ਕਹਿਣ ਤੇ ਨਹੀਂ ਪੈਣੀ, ਕਿਸੇ ਦੇ ਕਹਿਣ ਤੇ ਰੁਕਣੀ ਨਹੀਂ।
ਹੂੰ
ਮੈਨੂੰ ਲੋਕਾਂ ਨੇ ਜਿਹੜਾ ਮੈਂ ਪਿਛਲਾ ਕੰਮ ਕੀਤਾ ਕਾਫੀ ਕੁਝ ਦਹਾਕਿਆਂ ਦਾ, ਇਹ ਮੇਰੀ ਤਸਵੀਰ ਉਹਨਾਂ ਦੇ ਸਾਹਮਣੇ ਐਦਾਂ ਪੇਸ਼ ਹੋਈ ਹੋਈ ਹੈ ਔਰ ਉਸ ਤਸਵੀਰ ਨੂੰ ਦੇਖ ਕੇ ਇੱਕ ਮੇਰੇ ਕੰਮ ਨੂੰ ਮੈਨੂੰ ਬਹੁਤ ਸਾਰੇ ਅਕਾਲੀ ਮਿਲਦੇ ਨੇ, ਬਹੁਤ ਸਾਰੇ Aam Aadmi Party ਦੇ ਵੋਲੰਟੀਅਰਸ, ਉਹ ਕਹਿੰਦੇ ਅਸੀਂ ਤੁਹਾਡੇ ਕਿਰਦਾਰ ਨੂੰ ਵੋਟ ਪਾ ਰਹੇ ਹਾਂ, ਤੁਹਾਡੇ ਕੰਮਾਂ ਨੂੰ ਵੋਟ ਪਾ ਰਹੇ ਹਾਂ।
ਹੂੰ ਜੀ ਹੂੰ
ਔਰ ਮੈਨੂੰ part cutting across party line vote ਪੈਣੀ। ਤੁਹਾਨੂੰ ਪਤਾ ਹੀ ਨਹੀਂਗਾ ਕਿ ਚਾਰ ਤਰੀਕ ਨੂੰ ਕਿਹੜੀ ਕਿਹੜੀ ਵੋਟ ਮੇਰੀ ਮਸ਼ੀਨਾਂ 'ਚ ਨਿਕਲਣੀ ਹੈ। ਆਫ ਕੋਰਸ ਕਾਂਗਰਸ ਦਾ ਕੇਡਰ ਬਹੁਤ ਇਫੈਕਟਿਵਲੀ ਉਹ ਖੁਸ਼ੀ ਨਾਲ ਮੇਰੇ ਨਾਲ ਚੱਲ ਰਹੇ ਨੇ ਕਿ ਉਹਨਾਂ ਨੂੰ ਲੱਗਦਾ ਵਾ ਕਿ ਸਾਡੀ ਹਿਫਾਜ਼ਤ ਕਰਨ ਵਾਲਾ ਇੱਕ ਅੱਛਾ ਲੀਡਰ ਸਾਨੂੰ ਮਿਲਿਆ।
ਹੂੰ
ਸੋ ਬਾਕੀ ਪ- ਜਿੱਤ ਹਾਰ ਪਰਮਾਤਮਾ ਦੇ ਹੱਥ 'ਚ ਆ। I am very confident ਕਿ ਮੈਂ ਇਹ ਇਲੈਕਸ਼ਨ ਬਿਲਕੁਲ ਪਿਓਰਲੀ ਮੈਰਿਟ ਦੇ ਆਧਾਰ ਤੇ ਉੱਤੇ ਜਿੱਤੂੰਗਾ। ਹਾਂ, ਸ਼ਕਤੀਆਂ ਨੇ ਰੋਕਣਾ ਬਹੁਤ ਹੈ ਕਿਉਂਕਿ ਉਹਨਾਂ ਦੀ ਜਾਨ ਨਿਕਲ ਰਹੀ ਹੈ ਕਿ ਖਹਿਰਾ ਨਾ ਲੋਕ ਸਭਾ ਪਹੁੰਚ ਜਾਏ, ਕਿਉਂਕਿ ਜੇ ਖਹਿਰਾ ਲੋਕ ਸਭਾ ਪਹੁੰਚਦਾ, ਭਗਵੰਤ ਦੇ ਪੱਲੇ ਕੁਝ ਨਹੀਂ ਰਹਿੰਦਾ।
ਹੂੰ ਹੂੰ। ਹੂੰ।
ਭਗਵੰਤ ਦੀ ਚਾਰ ਤਰੀਕ ਤੋਂ ਬਾਅਦ ਜਿਹੜੀ ਉਹਦੀ ਅਹ, ਅਹ, ਉਹਦੀ ਜਿਹੜੀ ਅਹ, ਸਰਕਾਰ ਦੇ ਵਿੱਚ ਜਿਹੜੀ ਹੈ ਉਹ ਤੂਤੀ ਬੋਲਣੀ ਬੰਦ ਹੋ ਜਾਣੀ ਹੈ, ਅਫਸਰਾਂ ਨੇ ਉਹਦੇ ਆਖੇ ਲੱਗਣਾ ਬੰਦ ਹੋ ਜਾਣਾ।
ਹੂੰ
ਕੋਈ ਵੱਡੀ ਗੱਲ ਨਹੀਂ, ਭਗਵੰਤ ਨੂੰ ਚੇਂਜ ਕਰ ਦੇਣ ਔਰ ਕੋਈ ਹੋਰ ਕਿਸੇ ਬੰਦੇ ਨੂੰ ਅੱਗੇ Aam Aadmi Party ਲਿਆਵੇ।
ਹੂੰ
ਇਸ ਕਰਕੇ ਬਹੁਤ ਸਾਜ਼- ਸਾਜ਼ਿਸ਼ਾਂ, ਬੜੇ ਤਰ੍ਹਾਂ ਦੇ ਮੇਰੇ ਖਿਲਾਫ ਹੱਥਕੰਡੇ ਵਰਤੇ ਜਾਣੇ ਆ, ਸਾਰਾ ਸਰਮਾਇਆ ਵਰਤਿਆ ਜਾਣਾ, ਸਾਰਾ ਤੰਤਰ ਵਰਤਿਆ ਜਾਣਾ।
ਹੂੰ ਹੂੰ।
ਬੀਜੇਪੀ ਨੇ ਪਤਾ ਨਹੀਂ ਹਲੇ ਕੀ ਗੁੱਲ ਖਿਲਾਉਣੇ ਨੇ।
ਹੂੰ
ਤੋਂ ਇਸ ਕਰਕੇ ਮੈਂ ਲੋਕਾਂ ਦੇ, ਮੇਰੀ ਡੋਰ ਲੋਕਾਂ ਦੇ ਹੱਥ ਵਿੱਚ ਆ।
ਹੂੰ
ਅਗਰ ਉਹਨਾਂ ਨੂੰ ਲੱਗਦਾ ਵਾ ਕਿ ਖਹਿਰਾ ਠੀਕ ਆਦਮੀ ਆ ਤੇ ਸਾਡੇ ਹੱਕ ਵਿੱਚ ਬੋਲੂਗਾ, ਤੇ ਲੋਕਾਂ ਨੇ ਮੈਨੂੰ ਜਿਤਾਉਣਾ।
ਹੂੰ
ਜਿੱਦਾਂ ਮੈਂ ਪਹਿਲਾਂ ਕਿਹਾ ਵਾ ਕਿ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਇਹ ਲੋਕਾਂ ਦੇ ਹੱਥ ਵਿੱਚ ਮੇਰੀ ਡੋਰ ਮੈਂ ਛੱਡ ਦਿੱਤੀ ਹੈ।
ਹੂੰ ਹੂੰ ਧੰਨਵਾਦ ਜੀ ਗੱਲਬਾਤ ਕਰਨ।
Welcome.
ਤਾਂ ਇਹ ਸਨ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਗੋਲਡੀ ਦੇ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਚੰਗਾ ਰਿਸਪੌਂਸ ਮਿਲ ਰਿਹਾ ਔਰ ਗੋਲਡੀ ਦੇ ਪਾਰਟੀ ਛੱਡਣ ਦੇ ਨਾਲ ਉਹਨਾਂ ਦੀ ਕੰਪੇਨ ਤੇ, ਉਹਨਾਂ ਦੀ ਚੋਣ ਤੇ ਕੋਈ ਅਸਰ ਜਿਹੜਾ ਉਹ ਨਹੀਂ ਪੈਣ ਵਾਲਾ। ਉਹ ਜ਼ਰੂਰ ਯਕੀਨੀ ਤੌਰ ਤੇ ਜਿਹੜੀ ਆ ਉਹ ਜਿੱਤ ਹਾਸਲ ਕਰਨਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਸੰਗਰੂਰ।